ਲੁਧਿਆਣਾ ਖ਼ਬਰਨਾਮਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਰਾਜਦੀਪ ਤੇ ਹੁਣ ਇੱਕ ਨਜ਼ਰ ਮੁੱਖ ਸੁਰਖੀਆਂ ਤੇ। ਲੁਧਿਆਣਾ ਦੇ ਕਈ ਇਲਾਕਿਆਂ ਵਿੱਚ ਰਹੇਗੀ ਬਿਜਲੀ ਬੰਦ। ਗਿਆਰਾਂ ਤੇ ਬਾਰਾਂ ਅਕਤੂਬਰ ਨੂੰ ਬਿਜਲੀ ਬੰਦ ਰੱਖਣ ਦਾ ਐਲਾਨ, ਤਕਨੀਕੀ ਖਰਾਬੀਆਂ ਨੂੰ ਦੂਰ ਕਰਨ ਦੇ ਲਈ ਲਿਆ ਫੈਸਲਾ। ਹਾਥਰਸ ਘਟਨਾ ਨੂੰ ਲੈ ਕੇ ਸੜਕਾਂ ਤੇ ਉਤਰਿਆ ਦਲਿਤ ਸਮਾਜ, ਇਨਸਾਫ ਦੇ ਲਈ ਪੰਜਾਬ ਬੰਦ ਦਾ ਦਿੱਤਾ ਸੱਦਾ, ਵੱਖ-ਵੱਖ ਥਾਈਂ ਹੋਏ ਧਰਨੇ ਪ੍ਰਦਰਸ਼ਨ। ਸਾਹਮਣੇ ਆਇਆ ਦਿਲਕੰਬਾਊ ਮਾਮਲਾ, ਦੋ ਮਹੀਨੇ ਦੇ ਮਾਸੂਮ ਤੇ ਢਾਇਆ ਦਾਦੀ ਨੇ ਕਹਿਰ, ਦਾਦੀ ਤੇ ਹੀ ਲੱਗੇ ਆਪਣੇ ਪੋਤੇ ਨੂੰ ਜਲਾਉਣ ਦੇ ਦੋਸ਼, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਰਾਏਕੋਟ ਵਿਖੇ ਮਨਾਇਆ ਵਿਸ਼ਵ ਮਾਨਸਿਕ ਸਿਹਤ ਦਿਵਸ, ਮਾਨਸਿਕ ਰੋਗਾਂ ਦੇ ਬਾਰੇ ਪਾਇਆ ਚਾਨਣਾ, ਦੱਸੇ ਮਾਨਸਿਕ ਰੋਗਾਂ ਤੋਂ ਬਚਣ ਦੇ ਉਪਾਅ। ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਜਨਮ ਸ਼ਤਾਬਦੀ। ਲੁਧਿਆਣਾ ਤੋਂ ਚੱਪੜਚਿੜੀ ਤੱਕ ਕੱਢੀ ਗਈ ਯਾਤਰਾ, ਯਾਤਰਾ ਦੇ ਵਿੱਚ ਸ਼ਸਤਰਾਂ ਨੂੰ ਵੀ ਕੀਤਾ ਗਿਆ ਸੁਸ਼ੋਭਿਤ। ਤੇ ਹੁਣ ਖਬਰਾਂ ਵਿਸਥਾਰ ਨਾਲ। ਸਭ ਤੋਂ ਪਹਿਲਾਂ ਗੱਲ ਲੁਧਿਆਣਾ ਸ਼ਹਿਰ ਦੇ ਵਿੱਚ ਦੋ ਦਿਨ ਬਿਜਲੀ ਬੰਦ ਰੱਖਣ ਦੇ ਬਾਰੇ। ਲੁਧਿਆਣਾ ਸ਼ਹਿਰ ਦੇ ਵਿੱਚ ਬਿਜਲੀ ਦੀ ਸੁਚਾਰੂ ਸਪਲਾਈ ਨੂੰ ਜਾਰੀ ਰੱਖਣ ਅਤੇ ਤਕਨੀਕੀ ਖਰਾਬੀਆਂ ਨੂੰ ਦੂਰ ਕਰਨ ਦੇ ਲਈ ਬਿਜਲੀ ਵਿਭਾਗ ਦੇ ਵੱਲੋਂ ਗਿਆਰਾਂ ਤੇ ਬਾਰਾਂ ਅਕਤੂਬਰ ਨੂੰ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਬਿਜਲੀ ਸਪਲਾਈ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ। ਬਿਜਲੀ ਵਿਭਾਗ ਦੇ ਵੱਲੋਂ ਵੱਖ-ਵੱਖ ਨਗਰਾਂ ਦੀ ਸੂਚੀ ਵੀ ਜਾਰੀ ਕੀਤੀ ਗਈ ਹੈ ਜਿੱਥੇ ਬਿਜਲੀ ਬੰਦ ਰਹੇਗੀ, ਜਿਨ੍ਹਾਂ ਦੇ ਵਿੱਚ ਟੈਗੋਰ ਨਗਰ, college road, new D M C Nagar, Kitchlew Nagar, Kundanpuri, Upkar Nagar, Guru Nanakpura, Dussehra ground, Chandni Chowk, Janakpuri, Durgapuri, Jalandhar bypass, Dana Mandi, Salem Tabri, ਬਾਈ ਫੁੱਟਾ ਰੋਡ, ਰਿਸ਼ੀ ਨਗਰ ਦੇ ਸਾਰੇ ਬਲਾਕ, ਜੋਸ਼ੀ ਨਗਰ, ਚਾਂਦਨੀ ਚੌਂਕ, ਛਾਉਣੀ ਮਹੱਲਾ ਤੇ ਸਬਜ਼ੀ ਮੰਡੀ ਸ਼ਾਮਿਲ ਨੇ। ਉਧਰ ਹਾਥਰਸ ਘਟਨਾ ਦੇ ਖਿਲਾਫ ਵਾਲਮੀਕੀ ਸਮਾਜ ਦੇ ਵੱਲੋਂ ਬੁਲਾਏ ਪੰਜਾਬ ਬੰਦ ਦੇ ਸੱਦੇ ਤਹਿਤ ਸ਼ਹਿਰ ਦੇ ਵਿੱਚ ਵੱਖ-ਵੱਖ ਪ੍ਰਦਰਸ਼ਨ ਕੀਤੇ ਗਏ ਨੇ। ਉਧਰ ਭਾਵਾ ਦਸਤੇ ਵੱਲੋਂ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਮੋਦੀ ਸਰਕਾਰ ਦਾ ਪੁਤਲਾ ਫੂਕ ਕੇ ਆਪਣਾ ਵਿਰੋਧ ਦਰਜ ਕਰਵਾਇਆ ਗਿਆ।
ਅਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਯੂਪੀ ਦੇ ਵਿੱਚ ਮਨੂਵਾਦੀ ਸ਼ਕਤੀਆਂ ਦਾ ਬੋਲਬਾਲਾ ਹੈ। ਉਹਨਾਂ ਇਲਜ਼ਾਮ ਲਗਾਇਆ ਕਿ ਸਰਕਾਰ ਜਬਰ ਜਨਾਹ ਦੇ ਦੋਸ਼ੀਆਂ ਨੂੰ ਬਚਾ ਰਹੀ ਹੈ, ਜਿਹਨੂੰ ਉਹ ਬਰਦਾਸ਼ਤ ਨਹੀਂ ਕਰਨਗੇ। ਉਧਰ ਹੀ ਮਾਨਵ ਸੇਵਾ ਕਲਿਆਣ ਟਰਸਟ ਦੇ ਵੱਲੋਂ ਪੰਜਾਬ ਬੰਦ ਦੇ ਸੱਦੇ ਨੂੰ ਸਮਰਥਨ ਦਿੰਦੇ ਹੋਏ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਅਰੁਣ ਕੁਮਾਰ ਵੈਦ ਦੇ ਵੱਲੋਂ ਹਾਥਰਸ ਘਟਨਾ ਦੀ ਨਿੰਦਾ ਕਰਦੇ ਹੋਏ ਦੋਸ਼ੀਆਂ ਨੂੰ ਜਲਦ ਸਜ਼ਾਵਾਂ ਦੇਣ ਦੀ ਗੱਲ ਆਖੀ ਗਈ ਹੈ। ਉੱਥੇ ਦੂਜੇ ਪਾਸੇ ਜਮਾਲ ਰੋਡ ਦੀ ਗੱਲ ਕਰੀਏ ਤਾਂ ਇੱਥੇ ਵੀ ਵਾਲਮੀਕੀ ਸਮਾਜ ਦੇ ਵੱਲੋਂ ਸੜਕ ਤੇ ਬੈਠ ਕੇ ਹਾਥਰਸ ਘਟਨਾ ਦਾ ਕੜਾ ਵਿਰੋਧ ਕੀਤਾ ਗਿਆ। ਇਸ ਮੌਕੇ ਸਮਾਜ ਦੇ ਆਗੂਆਂ ਦੇ ਵੱਲੋਂ ਯੋਗੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਅੱਜ ਦਾ ਜਿਹੜਾ ਧਰਨਾ ਵਾ ਹਾਥਰਸ ਦੇ ਵਿੱਚ, ਜਿਹੜਾ ਕਿ ਭੈਣ ਮਨੀਸ਼ਾ, ਜਿਹੜੀ ਭਾਰਤ ਦੇਸ਼ ਦੀ ਬੇਟੀ ਸੀ, ਉਹਦੇ ਨਾਲ ਚਾਰ ਜਿਹੜੇ ਦਰਿੰਦੇ ਉਹਨਾਂ ਨੇ ਬਲਾਤਕਾਰ ਕੀਤਾ, ਕੁੱਟਮਾਰ ਕਰਕੇ ਉਹਦੀ ਰੀੜ੍ਹ ਦੀ ਤੇ ਗਰਦਨ ਦੀ ਹੱਡੀ ਤੋੜਤੀ ਤੇ ਉਹਦੀ ਜਿਹੜੀ ਜ਼ੁਬਾਨ ਕੱਟਤੀ ਸੀ। ਤੇ ਯੂਪੀ ਪੁਲਿਸ ਤੇ ਜਿਹੜੀ ਮੋਦੀ ਸਰਕਾਰ ਆ, ਯੋਗੀ ਸਰਕਾਰ ਆ, ਉਹਦੀ ਮਿਲੀ ਭੁਗਤ ਨਾਲ ਜਿਹੜੀ ਬੇਟੀ ਆ ਮਨੀਸ਼ਾ, ਉਹਦਾ ਸੰਸਕਾਰ ਰਾਤ ਨੂੰ ਢਾਈ ਵਜੇ ਪਰਿਵਾਰ ਤੋਂ ਚੋਰੀ, ਪਰਿਵਾਰ ਨੂੰ ਮਿਲਣ ਵੀ ਨਹੀਂ ਦਿੱਤਾ ਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਕਿਉਂਕਿ ਉਹ ਜਿਹੜੇ ਮੁਸਲਿਮ ਆ, ਜਿਹੜੇ ਦੋਸ਼ੀ ਨੇ, ਦਰਿੰਦੇ ਜਿਨ੍ਹਾਂ ਨੇ ਬਲਾਤਕਾਰ ਕੀਤਾ, ਉਹਨਾਂ ਨੂੰ ਯੋਗੀ ਸਰਕਾਰ ਜਿਹੜੀ ਆ ਉਹ ਬਚਾਉਣਾ ਚਾਹੁੰਦੀ ਆ।
ਅੱਜ ਮਾਨਵ ਕਲਿਆਣ ਸੇਵਾ ਟਰਸਟ ਵੱਲੋਂ ਜੋ ਅੱਜ ਪੂਰੇ ਪੰਜਾਬ ਦਾ ਜਿਹੜਾ ਵਾ ਉਹ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਜਿੰਨੇ ਵੀ ਸੰਤ ਸਮਾਜ ਆ, ਅਲੱਗ-ਅਲੱਗ ਧਾਰਮਿਕ ਜਥੇਬੰਦੀ ਆ, ਅਲੱਗ-ਅਲੱਗ ਸਿਆਸੀ ਜਥੇਬੰਦੀ ਆ, ਸਾਰੇ ਹੀ ਦਲਿਤ ਸਮਾਜ ਦੇ ਲੋਕਾਂ ਨੇ, ਚਾਹੇ ਉਹ ਕੋਈ ਵੀ ਕਿਸੇ ਵੀ ਜਾਤੀ ਨਾਲ ਸੰਬੰਧਿਤ ਆ, ਸਾਰਿਆਂ ਨੇ ਜਿਹੜਾ ਵਾ ਭਾਰਤ ਬੰਦ ਦਾ, ਜਿਹੜਾ ਪੰਜਾਬ ਬੰਦ ਦਾ ਜਿਹੜਾ ਆਹਵਾਨ ਦਿੱਤਾ ਸੀਗਾ, ਉਹਦੇ ਸਬੰਧ ਦੇ ਵਿੱਚ ਜਿਹੜਾ ਵਾ ਜਿੰਨੀਆਂ ਵੀ ਜਥੇਬੰਦੀਆਂ ਹੈਗੀਆਂ ਵਾ, ਸਾਰਿਆਂ ਨੇ ਇਕਜੁੱਟ ਹੋ ਕੇ ਉਹਨੂੰ ਬੰਦ ਨੂੰ ਸੱਦਾ ਦਿੱਤਾ ਵਾ। ਇਸ ਲਈ ਅਸੀਂ ਮਾਨਵ ਕਲਿਆਣ ਸੇਵਾ ਟਰਸਟ ਵੱਲੋਂ ਇਸ ਬੰਦ ਨੂੰ ਪੂਰਾ ਸਮਰਥਨ ਦਿੰਦੇ ਹਾਂ ਔਰ ਅਸੀਂ ਆਸ ਕਰਦੇ ਹਾਂ ਕਿ ਇਹ ਸਮਰਥਨ ਤੋਂ ਬਾਅਦ ਜੇ ਕੋਈ ਹੱਲ ਨਾ ਹੋਇਆ, ਮਨੀਸ਼ਾ ਦੇ ਕਾਤਲਾਂ ਨੂੰ ਜਿਹੜਾ ਫਾਂਸੀ ਦੀ ਸਜ਼ਾ ਨਾ ਹੋਈ, ਤਾਂ ਅਸੀਂ ਇਹਦਾ ਉਗਰ ਰੂਪ ਅੰਦੋਲਨ ਕਰਦੇ ਹੋਏ ਮਰਨ ਵਰਤ ਤੇ ਵੀ ਬੈਠਣ ਦਾ ਇੰਤਜ਼ਾਮ ਕੀਤਾ ਹੋਇਆ ਵਾ।
ਵੀ ਹਾਥਰਸ ਦੀ ਬੇਟੀ ਮਨੀਸ਼ਾ ਨੂੰ ਇਨਸਾਫ ਨਾ ਮਿਲਣ ਦੇ ਕਾਰਨ ਪੰਜਾਬ ਦੇ ਵਾਲਮੀਕੀ ਸਮਾਜ ਦੇ ਵਿੱਚ ਬੜਾ ਰੋਸ਼ ਦੇਖਣ ਨੂੰ ਮਿਲ ਰਿਹਾ ਔਰ ਜੋ ਅੱਜ ਭਾਵਾ ਦਸ ਦੇ ਮਾਧਿਅਮ ਤੋਂ ਅਸੀਂ ਉੱਤਰ ਪ੍ਰਦੇਸ਼ ਸਰਕਾਰ ਦਾ, ਯੋਗੀ ਦਾ ਜਿਹੜਾ ਪੁਤਲਾ ਸਾੜਿਆ ਔਰ ਰੋਸ ਪ੍ਰਦਰਸ਼ਨ ਕਰਿਆ।
ਪੋਸਟ ਮੈਟ੍ਰਿਕ ਸਕਾਲਰਸ਼ਿਪ ਘੁਟਾਲੇ ਖਿਲਾਫ ਬੀਜੇਪੀ ਅਨੁਸੂਚਿਤ ਜਾਤੀ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਰਾਜਕੁਮਾਰ ਅਟਵਾਲ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਕੈਪਟਨ ਸਰਕਾਰ ਵੱਲੋਂ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਪੈਂਹਠ ਕਰੋੜ ਦੇ ਘੁਟਾਲੇ ਵਿੱਚ ਕਲੀਨ ਚਿੱਟ ਦੇਣ ਦੀ ਆਲੋਚਨਾ ਕੀਤੀ ਗਈ। ਇਸ ਮੌਕੇ ਰਾਜਕੁਮਾਰ ਅਟਵਾਲ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਦਲਿਤ ਵਿਦਿਆਰਥੀਆਂ ਦੇ ਨਾਲ ਧੋਖਾ ਧੋਖਾ ਕੀਤਾ ਗਿਆ ਹੈ, ਜਿਸ ਦੇ ਚੱਲਦੇ ਬੀਜੇਪੀ ਆਪਣਾ ਸੰਘਰਸ਼ ਜਾਰੀ ਰੱਖੇਗੀ।
ਅਸੀਂ ਲਗਾਤਾਰ ਡੇਢ ਮਹੀਨੇ ਤੋਂ ਪੰਜਾਬ ਸਰਕਾਰ ਨੂੰ ਧਰਨਾ ਪ੍ਰਦਰਸ਼ਨ ਕਰਦੇ ਹੋਏ ਸਾਧੂ ਸਿੰਘ ਧਰਮਸੋਤ ਦਾ ਅਸਤੀਫਾ ਤੇ ਉੱਤੇ ਪਰਚਾ ਦਰਜ ਕੀਤਾ ਜਾਵੇ। ਅਸੀਂ ਧਰਨਾ ਪ੍ਰਦਰਸ਼ਨ ਵੀ ਕੀਤਾ, ਬੇਨਤੀਆਂ ਵੀ ਕੀਤੀਆਂ, ਪਰ ਕੈਪਟਨ ਨੇ ਸਾਧੂ ਧਰਮਸੋਤ ਨੂੰ ਕਲੀਨ ਚਿੱਟ ਦੇ ਦਿੱਤੀ। ਉਹਨੇ ਚੌਂਹਠ ਕਰੋੜ ਰੁਪਈਆ ਸਾਡਾ ਜਿਹੜਾ ਦਲਿਤ ਵਿਦਿਆਰਥੀਆਂ ਦਾ ਖਾਧਾ, ਤੇ ਉਹ ਅਸੀਂ ਪੂਰੇ ਪੰਜਾਬ ਦੇ ਵਿੱਚ ਐਸਸੀ ਸਮਾਜ ਸੜਕਾਂ ਤੇ ਅੱਜ ਉਤਰ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਚੁੱਪ ਆਰਾਮ ਨਾਲ ਨਹੀਂ ਬੈਠਾਂਗੇ। ਇਹਨਾਂ ਨੂੰ ਬਾਈ ਦੇ ਵਿੱਚ ਇਹਦਾ ਜਿਹੜਾ ਵਾ ਖਮਿਆਜਾ ਭੁਗਤਣਾ ਪਊਗਾ।
ਜੋ ਕੈਪਟਨ ਸਰਕਾਰ ਨਿਕੰਮੀ, ਬੜੀ ਮੰਦਭਾਗੀ ਗੱਲ ਹੈ, ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਲੁੱਟ ਕੇ ਖਾ ਗਈ, ਭਾਵੇਂ ਸ਼ਰਾਬ ਮਾਫੀਆ, ਭਾਵੇਂ ਦਲਿਤ ਦਾ ਪੈਸਾ। ਹੁਣ ਚੋ ਚੌਂਹਠ ਕਰੋੜ ਦਾ ਜਿਹੜਾ ਘਪਲਾ ਹੈ, ਇਹ ਘਪਲਾ ਬਹੁਤ ਵੱਡਾ ਨਿਕਲੇਗਾ। ਇਹ 'ਚ ਸੱਚਾਈ ਵੀ ਆਈ ਪੀ ਐਸ ਅਫਸਰ ਨੇ ਇਹ 'ਚ ਪੁਸ਼ਟੀ ਵੀ ਕੀਤੀ ਹੈ, ਉਹਨੂੰ ਬਦਲੀ ਕਰਕੇ ਪਰੇ ਮਾਰਿਆ। ਬਹੁਤ ਹੀ ਮੰਦਭਾਗੀ ਗੱਲ ਹੈ ਇਹ, ਜਿਨ੍ਹਾਂ ਨੇ ਵੋਟਾਂ ਪਾਈਆਂ ਔਰ ਉਹਨਾਂ ਨਾਲ ਤੁਸੀਂ ਗਲਤ ਕੰਮ ਕਰ ਰਹੇ ਹੋ, ਬੰਦੇ ਮਰਾ ਰਹੇ ਹੋ, ਪੰਜਾਬੀਆਂ ਨੂੰ ਥੱਲੇ ਲਾ ਰਹੇ ਹੋ। ਔਰ ਮੈਂ ਅਪੀਲ ਕਰਦਾ ਹਾਂ ਕਿ ਦਲਿਤ ਸਮਾਜ, ਐਸਸੀ ਸਮਾਜ ਨਾਲ ਭਾਰਤੀ ਜਨਤਾ ਪਾਰਟੀ ਹਮੇਸ਼ਾ ਨਾਲ ਖੜ੍ਹੀ ਹੈ।
ਉਧਰ ਸਮਰਾਲਾ ਵਿਖੇ ਸੈਂਕੜੇ ਲੋਕਾਂ ਵੱਲੋਂ ਪੈਦਲ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਹਲਕਾ ਸਮਰਾਲਾ ਦੇ ਵਿਧਾਇਕ ਅਮਰੀਤ ਸਿੰਘ ਢਿੱਲੋਂ ਵੱਲੋਂ ਕੀਤੀ ਗਈ। ਇਸ ਰੋਸ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਭਾਵਾਦਸ ਅਤੇ ਦਲਿਤ ਸਮਾਜ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਇਸ ਮੌਕੇ ਸਾਰੇ ਹੀ ਪ੍ਰਮੁੱਖ ਆਗੂਆਂ ਨੇ ਹਾਥਰਸ ਘਟਨਾ ਦੀ ਜ਼ੋਰਦਾਰ ਨਿੰਦਾ ਕਰਦੇ ਹੋਏ ਕਿਹਾ ਕਿ ਇਸ ਸ਼ਰਮਨਾਕ ਵਰਤਾਰੇ ਨੇ ਦੇਸ਼ ਦਾ ਸਿਰ ਨੀਵਾਂ ਕੀਤਾ ਹੈ। ਉਹਨਾਂ ਕਿਹਾ ਕਿ ਸਰਕਾਰ ਦੋਸ਼ੀਆਂ ਨੂੰ ਬਚਾਉਣ ਦੇ ਲਈ ਪੀੜਿਤ ਪਰਿਵਾਰ ਨੂੰ ਦਬਾਉਣ ਦੇ ਵਿੱਚ ਜੁਟੀ ਹੋਈ ਹੈ।
ਯੂਪੀ ਵਿਖੇ ਹਾਥਰਸ ਵਿਖੇ ਜਿਹੜੀ ਪਿਛਲੇ ਦਿਨੀ ਬਹੁਤ ਹੀ ਅਤਿ ਨਿੰਦਣਯੋਗ ਤੇ ਮੰਦਭਾਗੀ ਘਟਨਾ ਦਲਿਤ ਬੱਚੀ ਨਾਲ ਵਾਪਰੀ ਹੈ, ਜਿਹਦੇ ਬਾਰੇ ਹਰ ਇੱਕ ਨੇ ਪੜ੍ਹਿਆ ਔਰ ਜਿਹਨੇ ਪੜ੍ਹਿਆ ਉਹਨੇ ਪੜ੍ਹ ਕੇ ਮਨੁੱਖਤਾ ਦਾ ਘਾਣ ਵਾਲੀ ਗੱਲ ਸੋਚੀ ਹੈ ਵੀ ਇਹ ਤੇ ਇਨਸਾਨੀਅਤ ਮਰ ਗਈ। ਔਰ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਜਿਹੜੇ ਰੇਪ ਜਿਨ੍ਹਾਂ ਨੇ ਕੀਤਾ, ਉਲਟਾ ਉਹਨਾਂ ਨੂੰ ਇਲਾਜ ਤਾਂ ਕੀ ਕਰਾਉਣਾ ਸੀ, ਜਦੋਂ ਵਿਚਾਰੀ ਸਵਾਸ ਪੂਰੇ ਕਰ ਗਈ, ਅੱਧੀ ਰਾਤ ਹੀ ਚੋਰੀ ਛੁਪੇ ਉਹਦੀ ਸਰਕਾਰ ਦੀ ਸ਼ਹਿ ਤੇ, ਮੈਂ ਕਹਾਂਗਾ ਯੋਗੀ ਸਰਕਾਰ ਦੀ ਸ਼ਹਿ ਤੇ ਉਹਨਾਂ ਦੀ ਪੁਸ਼ਤ ਪਨਾਹੀ ਉਹਨਾਂ ਦੀ ਕਰਦੀ ਸੀ, ਉਹਨਾਂ ਨੂੰ ਬਚਾਉਂਦੀ ਸੀ, ਉਹਨਾਂ ਨੇ ਉਹਦਾ ਸੰਸਕਾਰ ਕਰ ਦਿੱਤਾ। ਔਰ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਆਪਾਂ ਸਾਰੇ ਪੰਜਾਬ ਬੰਦ, ਦੇਸ਼ ਬੰਦ, ਖਾਸ ਤੌਰ ਤੇ ਸਮਰਾਲਾ ਸ਼ਹਿਰ ਤੇ ਇਲਾਕਾ ਸਾਰਾ ਬੰਦ ਹੈ।
ਮਨੀਸ਼ਾ ਲੜਕੀ ਆ, ਉਹਦੇ ਗੈਂਗ ਰੇਪ ਬਾਰੇ ਅਸੀਂ ਇਹ ਧਰਨਾ ਦਿੱਤਾ ਵਾ ਪੂਰੇ ਪੰਜਾਬ ਦੇ ਵਿੱਚ। ਸਾਡੀ ਹਾਈ ਕਮਾਂਡ ਦਾ ਸਾਨੂੰ ਉੱਪਰ ਕਾਲ ਆਈ ਸੀ ਵੀ ਦਸ ਤਰੀਕ ਨੂੰ ਵੀ ਪੂਰਾ ਪੰਜਾਬ ਬੰਦ ਦੀ ਕਾਲ ਆ। ਅਸੀਂ ਉਹਨਾਂ ਦੇ ਨਿਰਦੇਸ਼ਾਂ ਦੇ ਪਾਲਣਾ ਕਰਦੇ ਹੋਏ ਪੂਰਾ ਪੰਜਾਬ ਬੰਦ ਕੀਤਾ ਅਤੇ ਸਮਰਾਲੇ ਦੇ ਸਮੂਹ ਦੁਕਾਨਦਾਰਾਂ ਦਾ ਧੰਨਵਾਦ ਕਰਦੇ ਹਾਂ, ਵਪਾਰ ਮੰਡਲ ਵਾਲਿਆਂ ਦਾ ਅਤੇ ਜਿੰਨੇ ਵੀ ਲੀਡਰ ਸਾਹਿਬਾਨ ਆਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਸਮਰਾਲਾ ਦੇ ਵਿੱਚ ਦਾਦੀ ਵੱਲੋਂ ਆਪਣੇ ਹੀ ਮਹਿਜ਼ ਦੋ ਮਹੀਨੇ ਦੇ ਪੋਤੇ ਨੂੰ ਗਰਮ ਸਬਜ਼ੀ ਪਾ ਕੇ ਜਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਪੇਸ਼ ਹੈ ਇਸ ਤੇ ਸਾਡੀ ਖਾਸ ਰਿਪੋਰਟ।
ਇਹ ਤਸਵੀਰਾਂ ਤੁਹਾਨੂੰ ਸਿੱਧੇ ਤੌਰ ਤੇ ਨਹੀਂ ਦਿਖਾਈ ਜਾ ਸਕਦੀਆਂ ਕਿਉਂਕਿ ਇਹ ਤਸਵੀਰਾਂ ਰੂਹ ਕੰਬੋਦੀਆਂ ਨੇ, ਦਿਲ ਝੰਜੋੜਦੀਆਂ ਨੇ ਇਹ ਤਸਵੀਰਾਂ। ਇਹ ਮਾਮਲਾ ਹੈਰਾਨ ਕਰ ਦੇਣ ਵਾਲਾ ਹੈ, ਰਿਸ਼ਤਿਆਂ ਨੂੰ ਸ਼ਰਮਸਾਰ ਕਰਦਾ ਹੈ ਤੇ ਇਨਸਾਨੀਅਤ ਦੇ ਵੱਡੇ ਸਵਾਲ ਵੀ ਖੜੇ ਕਰਦਾ ਹੈ। ਤਸਵੀਰਾਂ ਵਿੱਚ ਨਿੱਕਾ ਬੱਚਾ ਤੁਸੀਂ ਦੇਖ ਰਹੇ ਹੋ, ਢਾਈ ਮਹੀਨੇ ਦੀ ਉਮਰ ਦੱਸੀ ਜਾ ਰਹੀ ਹੈ ਇਸ ਮਾਸੂਮ ਬੱਚੇ ਦੀ ਤੇ ਬੱਚੇ ਦੇ ਸਰੀਰ ਸੜ ਚੁੱਕਾ ਹੈ ਤੇ ਬੱਚੇ ਦੀ ਬਾਂਹ ਤੇ ਪਿੱਠ ਵੀ ਬੁਰੀ ਤਰ੍ਹਾਂ ਜਲ ਚੁੱਕੀ ਹੈ ਅਤੇ ਇਸ ਬੱਚੇ ਦੀ ਮਾਂ ਇਸ ਸਭ ਦਾ ਜ਼ਿੰਮੇਦਾਰ ਆਪਣੀ ਸੱਸ ਯਾਨੀ ਬੱਚੇ ਦੀ ਦਾਦੀ ਨੂੰ ਦੱਸ ਰਹੀ ਹੈ। ਬੱਚੇ ਦੀ ਮਾਂ ਕਹਿੰਦੀ ਹੈ ਕਿ ਬੱਚੇ ਦੀ ਦਾਦੀ ਨੇ ਬੱਚੇ ਤੇ ਗਰਮ ਸਬਜ਼ੀ ਪਾ ਕੇ ਉਸ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ। ਆਖਿਰ ਕਿਵੇਂ ਵਾਪਰਿਆ ਇਹ ਪੂਰਾ ਹਾਦਸਾ ਤੇ ਕੀ ਇਲਜ਼ਾਮ ਲਗਾ ਰਹੀ ਹੈ ਬੱਚੇ ਦੀ ਮਾਂ, ਜ਼ਰਾ ਸੁਣੋ।
ਮੇਰਾ ਦਿਓਰ ਆ ਕੇ ਛੇ ਵਜੇ ਰੋਜ਼ ਬੋਲਣ ਲੱਗ ਗਿਆ, ਗਾਲਾਂ ਕੱਢਣ ਲੱਗ ਗਿਆ। ਪਹਿਲਾਂ ਮੈਨੂੰ ਗਾਲਾਂ ਕੱਢੀਆਂ। ਮੇਰੇ ਹਸਬੈਂਡ ਸਾਢੇ ਸੱਤ ਵਜੇ ਘਰੇ ਆਏ, ਫਿਰ ਉਹਨਾਂ ਨਾਲ ਕਲੇਸ਼ ਕਰਨ। ਮੈਂ ਰੋਟੀ ਪਾ ਰਹੀ ਸੀ, ਮੈਂ ਰੋਟੀ ਪਾ ਕੇ ਮੇਰੇ ਗਾਲ ਘਰ ਵਾਲੇ ਨੂੰ ਗਾਲਾਂ ਕੱਢ ਕੱਢ ਕੇ ਫਿਰ ਉਹਨੂੰ ਫੜ ਲਿਆ ਅਤੇ ਮੇਰੀ ਸੱਸ ਨੇ ਮੇਰੇ ਮੁੰਡੇ ਲੱਤ ਮਾਰ ਕੇ ਸਬਜ਼ੀ 'ਚ ਮਾਰਿਆ ਇਹਨੂੰ ਵਗਾ ਕੇ, ਰੋਟੀ ਪਾਈ ਹੋਈ ਸੀ ਮੰਜੇ 'ਤੇ।
ਕਿੰਨਾ ਕੁ ਬੱਚੇ ਦਾ ਜਿਹੜਾ ਹੋਇਆ ਹੈਗਾ ਸਬਜ਼ੀ ਨਾਲ ਜਲਿਆ ਹੈਗਾ?
ਇਹਦੀ ਸਾਰੀ ਬਾਂਹ ਜਲ ਗਈ ਅਤੇ ਪਿੱਠ ਜਲ ਗਈ ਪਿੱਛੇ ਤੋਂ।
ਕੀ ਜਿਹੜੀ ਸੱਸ ਆ, ਕੀ ਇਹਦੀ ਸੱਕੀ ਕੀ ਹੈਗਾ?
ਨਹੀਂ, ਮਤਈ ਸੱਸ ਹੈ ਜੀ ਪਿਆ, ਮਤਈ ਸੱਸ ਹੈ।
ਇਸ ਮਾਮਲੇ ਬਾਰੇ ਪੁਲਿਸ ਦਾ ਕੀ ਕਹਿਣਾ ਹੈ ਤੇ ਕੀ ਕਾਰਵਾਈ ਚੱਲ ਰਹੀ ਹੈ, ਜ਼ਰਾ ਇਹ ਵੀ ਸੁਣ ਲਓ।
ਇੱਕ ਬੱਚਾ ਢਾਈ ਕੁ ਮਹੀਨੇ ਦਾ, ਕਰਨਵੀਰ ਸਿੰਘ ਨਾਮ ਦਾ, ਸਨ of Sandeep Singh, ਪਿੰਡ ਹੈ ਜਲੌਦ। ਉਹਦੇ ਰਾਤ ਪਤਾ ਲੱਗਿਆ ਸਬਜ਼ੀ ਦੇ ਵਿੱਚ ਉਹਦੀ ਬਾਂਹ ਲੱਗਣ ਨਾਲ ਜਾਂ ਸਬਜ਼ੀ ਪੈਣ ਨਾਲ ਉਹਦੇ ਬਾਂਹ ਦੇ ਉੱਪਰ ਕਾਫੀ ਜ਼ਿਆਦਾ ਇਹ ਆਪਣੇ ਧੱਫੜ ਹੋ ਗਿਆ ਤੇ ਪਲੱਸ ਉਹ ਛਾਲਾ ਟਾਈਪ ਹੋ ਗਿਆ, ਜਿਹੜਾ ਦਾਖਲ ਆ। ਫਿਰ ਉਹਦੇ ਫਾਦਰ ਨੇ ਦੱਸਿਆ ਵੀ ਉਹਦਾ ਜਿਹੜੀ ਹੈਗਾ ਮਤਰੇਈ ਮਾਂ ਤੇ ਉਹਦੇ ਬੇਟੇ ਨੇ ਉਹਨੂੰ ਧੱਕਾ ਮੁੱਕੀ ਕੀਤੀ ਜਾਂ ਸਬਜ਼ੀ ਸੁੱਟਿਆ, ਤੇ ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਹੋਈ ਅਮ, ਕਰ ਕਰ ਦਾਂਗੇ।
ਸੋ ਫਿਲਹਾਲ ਇਸ ਛੋਟੇ ਜਿਹੇ ਬੱਚੇ ਦੀ ਮਾਂ ਨੇ ਜੋ ਆਪਣੀ ਸੱਸ ਤੇ ਗੰਭੀਰ ਇਲਜ਼ਾਮ ਲਗਾਏ ਨੇ, ਉਹਨਾਂ ਇਲਜ਼ਾਮ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਸਾਹਮਣੇ ਆਵੇਗਾ। ਪਰ ਸੱਚ ਜਾਣਿਓ, ਢਾਈ ਮਹੀਨੇ ਦੇ ਇਸ ਬੱਚੇ ਦੀ ਮਾੜੀ ਹਾਲਤ ਦੇਖ ਕੇ ਰੂਹ ਜ਼ਰੂਰ ਕੰਬ ਜਾਂਦੀ ਹੈ ਕਿਉਂਕਿ ਇਸ ਬੱਚੇ ਦੇ ਨਾਲ ਕੀ ਹੋਇਆ ਹੈ ਖੁਦ ਬੱਚਾ ਦੱਸਣ ਯੋਗ ਨਹੀਂ, ਪਰ ਇੰਨੇ ਵੱਡੇ ਹਾਦਸੇ ਤੋਂ ਬਾਅਦ ਵੀ ਬੱਚੇ ਦੀ ਮਾਸੂਮੀਅਤ ਦੇਖ ਦਿਲ ਨੂੰ ਝਟਕਾ ਜ਼ਰੂਰ ਲੱਗਦਾ ਹੈ ਕਿ ਇਸ ਨਿੱਕੇ ਬੱਚੇ ਦੇ ਨਾਲ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਖੈਰ, ਬੱਚੇ ਦੀ ਇਸ ਹਾਲਤ ਲਈ ਕੌਣ ਜ਼ਿੰਮੇਦਾਰ ਹੈ ਇਹ ਤਾਂ ਪੁਲਿਸ ਜਾਂਚ ਤੋਂ ਬਾਅਦ ਪਤਾ ਚੱਲੇਗਾ। ਸਮਰਾਲਾ ਤੋਂ ਅਨੁਰਾਗ ਸੰਦਲ ਦੀ ਰਿਪੋਰਟ, ਫਾਸਟਵੇ ਨਿਊਜ਼। ਸਮਰਾਲਾ ਤੋਂ ਅਨੁਰਾਗ ਸੰਦਲ ਦੀ ਰਿਪੋਰਟ, ਲੁਧਿਆਣਾ ਖਬਰਨਾਮਾ।
ਉਧਰ ਲੁਧਿਆਣਾ ਪੁਲਿਸ ਦੇ ਵੱਲੋਂ ਆਈਸਕ੍ਰੀਮ ਦੀ ਫੈਕਟਰੀ ਵਿੱਚ ਸਮਾਨ ਦੀ ਚੋਰੀ ਕਰਨ ਦੇ ਮਾਮਲੇ ਵਿੱਚ ਖੁਲਾਸਾ ਕਰਦੇ ਹੋਏ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਜੁਆਇੰਟ ਕਮਿਸ਼ਨਰ ਕੰਵਰਦੀਪ ਕੌਰ ਨੇ ਦੱਸਿਆ ਕਿ ਪਿੰਡ ਕਟਾਣੀ ਵਿਖੇ ਆਈਸਕ੍ਰੀਮ ਦੀ ਫੈਕਟਰੀ ਵਿੱਚ ਮੁਲਜ਼ਮ ਬਤੌਰ ਵਰਕਰ ਕੰਮ ਕਰਦੇ ਸਨ। ਫੈਕਟਰੀ ਮਾਲਕ ਦੇ ਮੁਤਾਬਿਕ ਉਹ ਕੁਝ ਦਿਨ ਫੈਕਟਰੀ ਨਹੀਂ ਆਇਆ ਤਾਂ ਵਰਕਰਾਂ ਦੇ ਵੱਲੋਂ ਮੌਕਾ ਪਾ ਕੇ ਫੈਕਟਰੀ ਦਾ ਸਾਰਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਜਦੋਂ ਮਾਲਕ ਵਾਪਸ ਆਇਆ ਤਾਂ ਫੈਕਟਰੀ ਦਾ ਸਾਰਾ ਸਮਾਨ ਫੈਕਟਰੀ ਵਿੱਚੋਂ ਗਾਇਬ ਸੀ, ਜਿਸ ਤੋਂ ਬਾਅਦ ਉਸਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਦੇ ਹੋਏ ਅਨੁਰਾਗ ਤਿਵਾੜੀ ਨਾਮ ਦੇ ਮੁਲਜ਼ਮ ਨੂੰ ਫੋਨ ਨੰਬਰ ਟਰੇਸ ਕਰਕੇ ਉਸ ਨੂੰ ਕਾਬੂ ਕੀਤਾ ਗਿਆ। ਪੁਲਿਸ ਦੇ ਵੱਲੋਂ ਫਿਲਹਾਲ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ। ਚੋਰੀ ਦਾ ਕੁਝ ਸਮਾਨ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਗਿਆ ਹੈ ਤੇ ਇਸ ਮਾਮਲੇ ਵਿੱਚ ਦੋ ਹੋਰ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਅਤੇ ਬਾਕੀ ਮੁਲਜ਼ਮਾਂ ਦੀ ਭਾਲ ਜਾਰੀ ਹੈ।
ਆਈਸਕ੍ਰੀਮ ਦੀ ਫੈਕਟਰੀ ਕੂਮਕਲਾਂ ਥਾਣੇ 'ਚ ਪੈਂਦੀ ਹੈ। ਉੱਥੋਂ ਗਿਆਰਾਂ ਡੀਪ ਫਰੀਜ਼ਰ, ਇੱਕ ਕੂਲਰ, ਇੱਕ ਗੈਸ ਦੀ ਭੱਠੀ, ਦਸ ਕੜਾਈਆਂ, ਟਰੇ, ਹਾਰਮੋਨਾਈਜ਼ਰ, ਬੈਚ ਫਰੀਜ਼ਰ ਤੇ ਕਾਫੀ ਜ਼ਿਆਦਾ ਸਮਾਨ ਚੋਰੀ ਹੋ ਗਿਆ ਸੀ। ਉਹਨਾਂ ਦੇ ਕੁਝ ਵਰਕਰ ਵੀ ਲਾਪਤਾ ਸੀ, ਜਿਨ੍ਹਾਂ ਤੇ ਜਿਨ੍ਹਾਂ ਨੂੰ ਟਰੇਸ ਕਰਨ ਤੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਸਾਡੇ ਚੌਂਕੀ ਇੰਚਾਰਜ ਕਟਾਣੀ ਕਲਾਂ ਨੇ ਜਿਹੜੇ ਭੱਜੇ, ਚੋਰੀ ਕਰਕੇ ਭੱਜੇ ਉਹਨਾਂ ਦੇ ਮੁਲਾਜ਼ਮਾਂ ਨੂੰ ਫੜ ਲਿਆ ਤੇ ਸਾਰਾ ਚੋਰੀ ਦਾ ਸਮਾਨ ਰਿਕਵਰ ਵੀ ਕੀਤਾ।
ਉਧਰ ਸਮਾਜ ਦੇ ਵਿੱਚ ਅਨੁਸੂਚਿਤ ਅਤੇ ਪਿਛੜੇ ਵਰਗ ਦੇ ਲਈ ਆਪਣੀ ਆਵਾਜ਼ ਬੁਲੰਦ ਕਰਨ ਵਾਲੇ ਭੀਮ ਆਰਮੀ ਦੇ ਮੁਖੀ ਚੰਦਰ ਸ਼ੇਖਰ ਆਜ਼ਾਦ ਦਾ ਲੁਧਿਆਣਾ ਪਹੁੰਚਣ ਤੇ ਉਹਨਾਂ ਦੀ ਪਾਰਟੀ ਆਜ਼ਾਦ ਸਮਾਜ ਪਾਰਟੀ ਦੇ ਵਰਕਰਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਆਜ਼ਾਦ ਦੇ ਵੱਲੋਂ ਲੁਧਿਆਣਾ ਵਿਖੇ ਆਪਣੀ ਪਾਰਟੀ ਆਜ਼ਾਦ ਸਮਾਜ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਵੀ ਕੀਤਾ ਗਿਆ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਚੰਦਰ ਸ਼ੇਖਰ ਆਜ਼ਾਦ ਨੇ ਕਿਹਾ ਕਿ ਦੇਸ਼ ਦੇ ਵਿੱਚ ਮਹਿਲਾਵਾਂ ਦੀ ਸੁਰੱਖਿਆ ਬੇਹੱਦ ਜ਼ਰੂਰੀ ਵਿਸ਼ਾ ਹੈ, ਕਿਉਂਕਿ ਮਹਿਲਾਵਾਂ ਇਸ ਦੇਸ਼ ਦੀ ਆਬਾਦੀ ਦਾ ਅੱਧਾ ਹਿੱਸਾ ਹਨ। ਆਜ਼ਾਦ ਨੇ ਯੂਪੀ ਸਰਕਾਰ ਨੂੰ ਆੜੇ ਹੱਥੀਂ ਲੈਂਦਿਆਂ ਕਿਹਾ ਕਿ ਹਾਥਰਸ ਮਾਮਲੇ ਵਿੱਚ ਪੀੜਤਾਂ ਨੂੰ ਇਨਸਾਫ ਦੇਣ ਦੀ ਥਾਂ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਕਿ ਉਹਨਾਂ ਕਿਸਾਨ ਪ੍ਰਦਰਸ਼ਨ ਅਤੇ ਵਾਲਮੀਕੀ ਸਮਾਜ ਦੇ ਵੱਲੋਂ ਵਿੱਢੇ ਸੰਘਰਸ਼ ਵਿੱਚ ਆਪਣਾ ਸਮਰਥਨ ਦੇਣ ਦੀ ਗੱਲ ਆਖੀ ਹੈ। ਉਹਨਾਂ ਕਿਹਾ ਕਿ ਉਹ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਕਾਂਸ਼ੀ ਰਾਮ ਜੀ ਦੇ ਦਿਖਾਏ ਮਾਰਗ ਤੇ ਚੱਲ ਕੇ ਸਮਾਜ ਦੀ ਸਿਰਜਣਾ ਕਰਨਾ ਚਾਹੁੰਦੇ ਨੇ।
के सभी साथियों का बहुत बहुत आभार कि वो आज यहाँ पहुंचे। आज हमारे यहाँ प्रदेश कार्यालय का, जो आजाद समाज पार्टी और भीम आर्मी का प्रदेश कार्यालय है, उसका उद्घाटन है। और ये कार्यालय इसलिए खोला गया है कि अगर प्रदेश की कमेटी से कोई भी व्यक्ति या जिला कमेटी से कोई भी व्यक्ति या किसी आम आदमी को परेशानी हो तो इस कार्यालय पर यहाँ हमारे लोग मौजूद रहेंगे। वो आके अपनी परेशानियां बता सकता है, उसकी परेशानी हल करने के लिए हमारे लोग यहाँ परमानेंट मौजूद रहेंगे। पिछले दो हफ्ते में पचास से ज्यादा रेप की घटनाएं हुई है। इसका मतलब पता है उत्तर प्रदेश में कानून व्यवस्था खत्म हो चुकी है। और आप समझिए कि ऐसी सरकार के नेतृत्व में किसी भी परिवार की बहन बेटी सुरक्षित नहीं है। उत्तर प्रदेश में जंगल राज चल रहा है।
ਲੁਧਿਆਣਾ ਵਿਖੇ ਭਾਵਾਦਸ ਦੇ ਵੱਲੋਂ ਭਗਵਾਨ ਸ਼੍ਰੀ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਨੂੰ ਮਨਾਉਣ ਸੰਬੰਧੀ ਤਿਆਰੀਆਂ ਨੂੰ ਲੈ ਕੇ ਅਸ਼ਵਨੀ ਸਹੋਤਾ ਦੀ ਅਗਵਾਈ ਹੇਠ ਵਿਸ਼ੇਸ਼ ਬੈਠਕ ਕੀਤੀ ਗਈ, ਜਿਸ ਵਿੱਚ ਭਾਵਾਦਸ ਦੇ ਆਗੂਆਂ ਅਤੇ ਵਰਕਰਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਦੌਰਾਨ ਉਨੱਤੀ ਅਕਤੂਬਰ ਨੂੰ ਪ੍ਰਗਟ ਦਿਵਸ ਮਨਾਉਣ ਸੰਬੰਧੀ ਵਿਸ਼ੇਸ਼ ਸਮਾਗਮ ਉਲੀਕਿਆ ਗਿਆ।
ਅੱਜ ਭਾਰਤੀ ਵਾਲਮੀਕੀ ਸਮਾਜ ਰਜਿਸਟਰ ਭਾਵਾਦਸ ਸ਼ਾਖਾ ਲੁਧਿਆਣਾ ਦੀ ਜਿਹੜੀ ਹੈ ਮੀਟਿੰਗ ਹੈ, ਉਹ ਕਪੂਰ ਪੈਲਸ ਵਿਖੇ ਆਯੋਜਿਤ ਕੀਤੀ ਗਈ ਹੈ, ਜਿਸ ਦੇ ਵਿੱਚ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਬੜਾ ਪਾਵਨ ਪ੍ਰਗਟ ਦਿਵਸ ਪੂਰੇ ਵਿਸ਼ਵ ਦੇ ਵਿੱਚ ਇਕੱਤੀ ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ। ਉਸ ਦੀਆਂ ਤਿਆਰੀਆਂ ਸੰਬੰਧੀ ਵੀ ਆਪਾਂ ਨੂੰ ਵੀ ਸ਼ਾਖਾ ਲੁਧਿਆਣਾ ਵੱਲੋਂ ਕੀ ਪ੍ਰੋਗਰਾਮ ਲਿਖਿਆ ਜਾਣਾ ਹੈ, ਤਾਂ ਇਸ ਸੰਬੰਧ ਦੇ ਵਿੱਚ ਜਿਹੜਾ ਸਤਾਰਾਂ ਅਕਤੂਬਰ ਨੂੰ ਦੁਬਾਰਾ ਮੀਟਿੰਗ ਕਰਕੇ ਅਸੀਂ ਇੱਕ ਬਹੁਤ ਵੱਡੇ ਪੱਧਰ ਤੇ ਇਹਦਾ ਡਿਸੀਜਨ ਲਵਾਂਗੇ ਕਿ ਆਪਾਂ ਨੂੰ ਜਿਹੜਾ ਵਾ ਕੋਵਿਡ ਉੱਨੀ ਸਰਕਾਰ ਦੀਆਂ ਜੋ ਹਦਾਇਤਾਂ ਆਉਣਗੀਆਂ, ਉਹਨਾਂ ਹਦਾਇਤਾਂ ਮੁਤਾਬਕ ਆਪਾਂ ਨੂੰ ਕੀ ਗਾਈਡਲਾਈਨਸ ਮਿਲਦੀਆਂ ਨੇ, ਉਹਨਾਂ ਗਾਈਡਲਾਈਨਸ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਵਾ ਪ੍ਰੋਗਰਾਮ ਜਿਹੜਾ ਲਿਖਿਆ ਜਾਊਗਾ ਕਿ ਇਹ ਸ਼ੋਭਾ ਯਾਤਰਾ ਕੀਤੀ ਜਾਣੀ ਹੈ ਜਾਂ ਸਟੇਜ ਪ੍ਰੋਗਰਾਮ ਹੈ। ਜਿੱਦਾਂ ਦੇ ਵੀ ਸਰਕਾਰ ਦੀਆਂ ਗਾਈਡਲਾਈਨਸ ਹੋਣਗੀਆਂ, ਉਸ ਮੁਤਾਬਕ ਅਸੀਂ ਆਪਣਾ ਜਿਹੜਾ ਪ੍ਰੋਗਰਾਮ ਲਿਖਾਂਗੇ।
ਪਿੰਡੀ ਦਿਆਲ ਧਰਮਸ਼ਾਲਾ ਦੇ ਵਿੱਚ ਵੀਰ ਸ਼੍ਰੋਮਣੀ ਕਰਮਯੋਗੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦਾ ਮੁੱਖ ਏਜੰਡਾ ਹੈ ਇਕੱਤੀ ਅਕਤੂਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਮਨਾਇਆ ਜਾਣਾ ਹੈ, ਉਸੇ ਸਬੰਧ ਦੇ ਵਿੱਚ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਦਰੇਸੀ ਦੇ ਵਿਸ਼ਾਲ ਮੈਦਾਨ ਦੇ ਵਿੱਚੋਂ ਗਿਆਰ੍ਹਵੀਂ ਵਿਸ਼ਾਲ ਬ੍ਰਹਮ ਜੋਤੀ ਯਾਤਰਾ ਕੱਢੀ ਜਾਵੇ ਜਾਂ ਇੱਕ ਵਿਸ਼ਾਲ ਸਮਾਗਮ ਕੀਤਾ ਜਾਵੇ। ਉਸ ਦੀ ਘੋਸ਼ਣਾ ਆਉਣ ਵਾਲੇ ਪੰਦਰਾਂ ਤਰੀਕ ਤੋਂ ਬਾਅਦ ਸਰਕਾਰੀ ਗਾਈਡਲਾਈਨਸ ਤੋਂ ਬਾਅਦ ਹੀ ਕੀਤੀ ਜਾਊਗੀ, ਪਰ ਉਸ ਦੀਆਂ ਤਿਆਰੀਆਂ ਸੰਬੰਧੀ ਅੱਜ ਜੋ ਜਨਰਲ ਇਜਲਾਸ ਦੀ ਮੀਟਿੰਗ ਆ ਉਹ ਕੀਤੀ ਗਈ ਆ ਔਰ ਕਾਰਿਆਕਰਤਾ ਭਾਰਤੀ ਵਾਲਮੀਕੀ ਧਰਮ ਸਮਾਜ ਦਾ ਇਸ ਲਈ ਤਿਆਰ ਆ। ਧੰਨਵਾਦ।
ਕਰੋਨਾ ਤੋਂ ਬਾਅਦ ਹੁਣ ਡੇਂਗੂ ਦੇ ਮਾਮਲਿਆਂ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ। ਡੇਂਗੂ ਗ੍ਰਸਤ ਮਰੀਜ਼ਾਂ ਦੀ ਗਿਣਤੀ ਲਗਾਤਾਰ ਵਧਦੀ ਨਜ਼ਰ ਆ ਰਹੀ ਹੈ। ਕੀ ਹਨ ਡੇਂਗੂ ਤੋਂ ਬਚਣ ਦੇ ਆਮ ਉਪਾਅ? ਕਿੰਨਾ ਕੁ ਖਤਰਨਾਕ ਹੈ ਡੇਂਗੂ? ਪੱਤਰਕਾਰ ਤਰਸੇਮ ਭਰਦਵਾਜ ਨੇ ਇਹਨਾਂ ਸਵਾਲਾਂ ਦੇ ਜਵਾਬ ਲੈਣ ਲਈ ਡਾਕਟਰ ਵਿਕਾਸ ਗਰਗ ਦੇ ਨਾਲ ਖਾਸ ਮੁਲਾਕਾਤ ਕੀਤੀ ਹੈ।
ਮਹਾਮਾਰੀ ਕੋਵਿ- ਅ, ਕਰੋਨਾ ਤੋਂ ਬਾਅਦ ਡੇਂਗੂ ਦਾ ਕਹਿਰ ਲਗਾਤਾਰ ਜਾਰੀ ਹੈ। ਡੇਂਗੂ ਦੇ ਅ, ਪ੍ਰਕੋਪ ਨਾਲ ਲਗਾਤਾਰ ਹਸਪੀਟਲ ਦੇ ਵਿੱਚ ਕੇਸ ਆ ਰਹੇ ਨੇ। ਡੇਂਗੂ ਦਾ ਪ੍ਰਕੋਪ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਅਸੀਂ ਦੇਖਣ ਨੂੰ ਮਿਲਦਾ, ਲੇਕਿਨ ਪਰ ਕੁਝ ਸਾਵਧਾਨੀਆਂ ਰੱਖ ਕੇ ਅਸੀਂ ਡੇਂਗੂ ਤੋਂ ਬਚ ਸਕਦੇ ਹਾਂ। ਡੇਂਗੂ ਤੋਂ ਬਚਣ ਲਈ ਸਭ ਤੋਂ ਵੱਡੀਆਂ ਸਾਵਧਾਨੀਆਂ ਨੇ। ਅਸੀਂ ਡਾਕਟਰ ਵਿਕਾਸ ਗਰਗ ਨਾਲ ਗੱਲ ਕਰਾਂਗੇ, ਇਹ ਕੀ ਕਹਿਣਾ ਚਾਹੁੰਦੇ ਨੇ, ਕਿਸ ਤਰ੍ਹਾਂ ਇਸ ਬਿਮਾਰੀ ਤੋਂ ਬਚ ਸਕਦੇ ਹਾਂ, ਕੀ ਸਿੰਪਟਮਸ ਨੇ, ਇਹ ਕਦੋਂ ਡਾਕਟਰ ਨਾਲ ਜਿਹੜਾ ਹੈਗਾ ਕੰਸਲਟ ਕੀਤਾ ਜਾਵੇ ਜੇਕਰ ਕਿਸੇ ਨੂੰ ਕੋਈ ਲੱਛਣ ਲੱਗਦੇ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ?
ਅ, ਨਮਸਕਾਰ ਤਰਸੇਮ ਜੀ, ਅ, ਡੇਲੀ ਪੋਸਟ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ। ਆਪਾਂ ਹੁਣੇ ਕਰੋਨਾ ਦੇ ਨਾਲ ਜੂਝ ਰਹੇ ਹਾਂ, ਸਾਰਾ ਦੁਨੀਆ, ਸਾਰਾ ਵਰਲਡ ਆਪਣਾ। ਹੁਣ ਹਿੰਦੁਸਤਾਨ ਦੇ ਵਿੱਚ ਵੀ ਇਹਦਾ ਕਾਫੀ ਜ਼ਿਆਦਾ ਪ੍ਰਕੋਪ ਦੇਖਿਆ ਗਿਆ। ਕਰੋਨਾ ਤੋਂ ਬਾਅਦ ਹੁਣ ਆਪਣੇ ਕੋਲ ਆਪਣੀ ਜਿਹੜੀ ਦੇਸੀ ਬਿਮਾਰੀ ਕਹਿ ਲਓ, ਡੇਂਗੂ ਦਾ ਪ੍ਰਕੋਪ ਹੁਣ ਸ਼ੁਰੂ ਹੋ ਚੁੱਕਿਆ ਹੈ। ਡੇਂਗੂ ਦੀ ਬਿਮਾਰੀ ਪੂਰੀ ਤਰ੍ਹਾਂ ਨਾਲ ਜੇ ਆਪਾਂ ਰੋਕਣਾ ਚਾਹੀਏ, ਆਪਾਂ ਰੋਕ ਸਕਦੇ ਹਾਂ, ਪ੍ਰੀਵੈਂਟੇਬਲ ਬਿਮਾਰੀ ਹੈ। ਤਾਂ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਡੇਂਗੂ ਦੇ ਟਰੀਟਮੈਂਟ ਨਾਲੋਂ ਜੇ ਆਪਾਂ ਉਹਦੀ ਰੋਕਥਾਮ ਵਾਲੇ ਪਾਸੇ ਤੇ ਪਰਹੇਜ਼ ਵਾਲੇ ਪਾਸੇ ਜ਼ਿਆਦਾ ਧਿਆਨ ਦਈਏ ਤਾਂ ਉਹ ਆਪਣੇ ਲਈ ਸਾਰਿਆਂ ਲਈ ਬਹੁਤ ਹੀ ਵਧੀਆ ਤੇ ਬੈਸਟ ਚੀਜ਼ ਹੈਗੀ ਹੈ। ਉਹਦੀ ਰੋਕਥਾਮ ਲਈ ਸਿੰਪਲ ਸਿੰਪਲ ਚੀਜ਼ਾਂ ਆਪਾਂ ਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ। ਪਹਿਲੀ ਗੱਲ, ਹਰ ਵਾਰ ਆਪਾਂ ਤੁਹਾਨੂੰ ਐਜੂਕੇਟ ਕਰਦੇ ਆ ਕਿ ਤੁਸੀਂ ਪਾਣੀ ਬਾਹਰ ਰੁਕਣ ਨਹੀਂ ਦੇਣਾ। ਆਪਣੇ ਗਮਲੇ ਲੱਗੇ ਹੁੰਦੇ ਆ, ਕਾਮਨ ਆਪਾਂ ਮਿਸਟੇਕ ਕਰਦੇ ਆ, ਗਮਲਿਆਂ ਨੂੰ ਸਵੇਰੇ ਸ਼ਾਮ ਪਾਣੀ ਪਾਤਾ, ਆਪਾਂ ਉਹ ਪਾਣੀ ਉਹਦੇ ਵਿੱਚ ਰੁਕਣ ਨਾ ਦਈਏ। ਓਨਾ ਕੁ ਪਾਣੀ ਪਾਓ ਕਿ ਪੌਦੇ ਆਪਣਾ ਪੂਰੀ ਤਰ੍ਹਾਂ ਖਿਲਣ, ਪਰ ਉਹਨਾਂ 'ਚ ਪਾਣੀ ਇਕੱਠਾ ਨਾ ਹੋਵੇ ਤੇ ਮੱਛਰ ਉੱਥੇ ਨਾ ਪਨਪਣ। ਟਾਇਰ ਹੁੰਦੇ ਆ ਬਾਹਰ ਪਏ ਆ, ਬਾਲਟੀ ਬਾਹਰ ਪਈ ਰਹਿ ਗਈ, ਮੱਗ ਬਾਹਰ ਪਿਆ ਰਹਿ ਗਿਆ, ਸਫਾਈ ਕਰਕੇ ਘਰੋਂ ਮੇਡ ਗਈ ਆ, ਆਪਾਂ ਲੇਡੀਜ਼ ਘਰ ਸਫਾਈ ਕਰਦੀਆਂ, ਬਾਹਰ ਬਾਲਟੀ ਜਾਂ ਮੱਗ ਰੱਖ ਦਿੰਦੀਆਂ, ਗੰਦੇ ਪੋਚੇ ਰੱਖ ਦਿੰਦੇ, ਉੱਥੇ ਪਾਣੀ ਜਮ੍ਹਾਂ ਹੁੰਦਾ ਰਹਿੰਦਾ, ਉਹ ਆਪਾਂ ਨਾ ਹੋਣ ਦਈਏ। ਸਫਾਈ ਬਣਾ ਕੇ ਰੱਖੀਏ, ਹਾਈਜੀਨ ਦਾ ਧਿਆਨ ਰੱਖੀਏ, ਸਭ ਤੋਂ ਪਹਿਲੀ ਗੱਲ। ਦੂਜੀ ਵਧੀਆ ਗੱਲ ਹੈ, ਜਿਵੇਂ ਤੁਸੀਂ ਵੀ ਦੋਨੋਂ ਰਿਪੋਰਟਰਸ ਨੇ ਬਹੁਤ ਅੱਛਾ ਕੰਮ ਕੀਤਾ, ਫੁੱਲ ਸਲੀਵ ਸ਼ਰਟਾਂ ਪਾਈਆਂ ਹੋਈਆਂ, ਇਹ ਬਹੁਤ ਜ਼ਰੂਰੀ ਹੈ। ਤੁਸੀਂ ਸਵੇਰੇ ਸ਼ਾਮ ਨੂੰ, ਡੇਂਗੂ ਦਾ ਮੱਛਰ ਜ਼ਿਆਦਾਤਰ ਸਵੇਰੇ ਤੇ ਸ਼ਾਮ ਨੂੰ ਲੇਟ ਈਵਨਿੰਗ ਦੇ ਵਿੱਚ ਕੱਟਦਾ, ਤੁਸੀਂ ਜਦੋਂ ਘਰੋਂ ਬਾਹਰ ਨਿਕਲਦੇ ਹੋ ਤਾਂ ਤੁਸੀਂ ਆਪਣਾ ਫੁੱਲ ਸਲੀਵ ਕੱਪੜੇ, ਫੁੱਲ ਸਲੀਵ ਸ਼ਰਟ ਤੇ ਪੂਰੀ ਪੈਂਟ ਪਾ ਕੇ ਬਾਹਰ ਨਿਕਲੋ। ਕੋਸ਼ਿਸ਼ ਕਰੋ, ਅੱਜ ਕੱਲ੍ਹ ਮੌਸਮ ਠੰਡਾ ਹੋ ਚੁੱਕਿਆ, ਜਰਾਬਾਂ ਵੀ ਬਾਹਰ ਪਾ ਕੇ ਜਾਓ, ਉਹਦੇ ਨਾਲ ਸਾਡੀ ਕਾਫੀ ਬੱਚਤ ਰਹੇਗੀ। ਜਿੰਨਾ ਆਪਾਂ ਹਾਈਜੀਨ ਦਾ ਧਿਆਨ ਰੱਖਾਂਗੇ, ਉਨੀ ਬੱਚਤ ਰਹੇਗੀ, ਰਾਦਰ ਦੈਨ ਆਪਾਂ ਬਾਅਦ ਚ ਸੈੱਲਾਂ ਦੀ ਰਿਪੋਰਟ ਕਰਾ ਕੇ ਲੈਬੋਰਟਰੀ ਤੇ ਹਸਪਤਾਲਾਂ ਵਿੱਚ ਘੁੰਮ ਰਹੇ ਹਾਂ। ਆਪਾਂ ਪਹਿਲੇ ਹੀ ਪ੍ਰੀਵੈਂਸ਼ਨ ਰੱਖੀਏ ਤਾਂ ਕਿ ਆਪਣੀ ਸਿਹਤ ਠੀਕ ਰਵੇ, ਆਪਣੇ ਤੇ ਇਕਨੋਮਿਕਲ ਬਰਡਨ ਵੀ ਨਾ ਹੋਵੇ, ਹੈਲਥ ਬਰਡਨ ਵੀ ਨਾ ਹੋਵੇ ਤੇ ਆਪਣੀ ਫੈਮਿਲੀ ਵੀ ਸਾਰੀ ਹੈਪੀ ਤੇ ਹੈਲਦੀ ਰਵੇ। ਉਸ ਤੋਂ ਬਾਅਦ ਜਦੋਂ ਇੱਕ ਵਾਰ ਮੰਨ ਲਓ ਆਪਾਂ ਨੂੰ ਲੱਛਣ ਸ਼ੁਰੂ ਹੋ ਗਏ, ਬੁਖਾਰ ਸ਼ੁਰੂ ਹੋ ਗਿਆ, ਤਾਂ ਆਪਾਂ ਨੂੰ ਚਾਹੀਦਾ ਕਿ ਸਭ ਤੋਂ ਪਹਿਲੇ ਡਾਕਟਰ ਦੀ ਸਲਾਹ ਜ਼ਰੂਰ ਲਓ। ਅੱਜ ਕੱਲ੍ਹ ਕਾਮਨ ਮਿਸਟੇਕ ਕੀ ਹੋ ਰਹੀ ਹੈ ਕਿ ਆਪਾਂ ਲੈਬੋਰਟਰੀ 'ਚ ਜਾ ਕੇ ਆਪਣੇ ਸੈੱਲ ਚੈੱਕ ਕਰਾਉਂਦੇ ਰਹਿੰਦੇ ਹਾਂ। ਹੁਣ ਬੁਖਾਰ ਹੈ, ਸੈੱਲ ਹੈ, ਇਹਦੇ ਵਿੱਚ ਕਈ ਮਿਸਕਨਸੈਪਸ਼ਨਸ ਹੈ, ਮੈਂ ਦੋ ਤਿੰਨ ਕਲੀਅਰ ਕਰਨਾ ਚਾਹਾਂਗਾ। ਬੁਖਾਰ ਜਿੰਨਾ ਮਰਜ਼ੀ ਹੋਵੇ, ਤੁਸੀਂ ਬੁਖਾਰ ਵਾਸਤੇ ਕੋਈ ਤੇਜ਼ ਦਵਾਈ ਨਹੀਂ ਖਾਣੀ, ਸਿੰਪਲ ਪੈਰਾਸੀਟਾਮੋਲ ਨਾਲ ਤੁਹਾਡਾ ਬੁਖਾਰ ਕੰਟਰੋਲ 'ਚ ਆ ਜਾਏਗਾ। ਇਸ ਨੇ ਆਪਣਾ ਟਾਈਮ ਤਿੰਨ ਚਾਰ ਦਿਨ ਲੈਣਾ ਹੀ ਹੁੰਦਾ, ਉਹਦੇ ਵਿੱਚ ਪੈਨਿਕ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਇਲਾਕੇ 'ਚ ਨੇੜੇ ਫਿਜ਼ੀਸ਼ੀਅਨ ਨੂੰ ਕੰਸਲਟ ਕਰੋ ਤਾਂ ਇਮੀਡੀਏਟਲੀ ਤੁਹਾਨੂੰ ਉਹਦੇ ਵਿੱਚ ਫਸਟ ਏਡ ਮਿਲ ਜਾਏਗੀ, ਤੁਸੀਂ ਠੀਕ ਫੀਲ ਕਰੋਗੇ।
ਬਿਲਕੁਲ, ਸਾਨੂੰ ਡਾਕਟਰ ਵਿਕਾਸ ਗਰਗ ਨੇ ਦੱਸਿਆ ਕਿਸ ਤਰ੍ਹਾਂ ਨਾਲ ਜਿਹੜਾ ਡੇਂਗੂ ਤੋਂ ਬਚਿਆ ਜਾ ਸਕਦਾ, ਡੇਂਗੂ ਤੋਂ ਸਾਵਧਾਨੀਆਂ ਰੱਖ ਕੇ ਅਸੀਂ ਬਚ ਸਕਦੇ ਹਾਂ। ਸੋ ਸਾਨੂੰ ਜਿਸ ਤਰ੍ਹਾਂ ਨਾਲ ਅਸੀਂ ਕੋਵਿਡ ਦੇ ਦੌਰਾਨ ਸਾਨੂੰ ਸਾਡੀਆਂ ਸਰਕਾਰਾਂ ਨੇ, ਹੈਲਥ ਡਿਪਾਰਟਮੈਂਟ ਨੇ ਜਿਸ ਤਰ੍ਹਾਂ ਦੱਸਿਆ, ਸਾਵਧਾਨੀਆਂ ਵਰਤੀਆਂ ਨੇ, ਉਸੇ ਤਰ੍ਹਾਂ ਨਾਲ ਜਿਹੜਾ ਹਰ ਵਾਰ ਹਰ ਜਿਹੜਾ ਸਾਲ ਜਿਹੜਾ ਹੈਗਾ ਡੇਂਗੂ ਆਉਂਦਾ, ਡੇਂਗੂ ਤੋਂ ਸਾਵਧਾਨੀਆਂ ਰੱਖ ਕੇ ਅਸੀਂ ਜ਼ਿਆਦਾ ਬਚ ਸਕਦੇ। ਸੋ ਡਾਕਟਰ ਸਾਹਿਬ ਵੱਲੋਂ ਦੱਸੀਆਂ ਗਈਆਂ ਸਾਵਧਾਨੀਆਂ ਵਰਤ ਕੇ ਅਸੀਂ ਡੇਂਗੂ ਤੋਂ ਬਚੀਏ ਤੇ ਆਪ ਵੀ ਬਚੀਏ ਤੇ ਆਪਣੇ ਨਾਲ ਦੇ ਸਾਥੀਆਂ ਨੂੰ ਵੀ ਬਚਾਈਏ, ਤਾਂ ਜੋ ਡੇਂਗੂ ਨੂੰ ਛੇਤੀ ਖਤਮ ਕਰਕੇ ਹਰ ਵਿਅਕਤੀ ਜਿਹੜਾ ਤੰਦਰੁਸਤ ਰਹਿ ਸਕੇ। ਲੁਧਿਆਣਾ ਤੋਂ ਕੈਮਰਾ ਪਰਸਨ ਰੋਹਿਤ ਦੇ ਨਾਲ ਤਰਸੇਮ ਭਾਰਦਵਾਜ।
ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਆ ਰਹੀ ਤਿੰਨ ਸੌ ਪੰਜਾਹਵੀਂ ਜਨਮ ਸ਼ਤਾਬਦੀ ਨੂੰ ਸਮਰਪਿਤ ਲੁਧਿਆਣਾ ਦੇ ਪਿੰਡ ਰਕਬਾ ਤੋਂ ਵਿਸ਼ੇਸ਼ ਤੌਰ ਤੇ ਇੱਕ ਇਤਿਹਾਸਿਕ ਯਾਤਰਾ ਕੱਢੀ ਗਈ, ਜੋ ਲੁਧਿਆਣਾ ਤੋਂ ਚੱਪੜਚਿੜੀ ਦੇ ਇਤਿਹਾਸਿਕ ਸਥਾਨ ਤੇ ਜਾ ਕੇ ਸੰਪੰਨ ਹੋਈ। ਯਾਤਰਾ ਦੇ ਲੁਧਿਆਣਾ ਪਹੁੰਚਣ ਦੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਤੇ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਯਾਤਰਾ ਦਾ ਸਵਾਗਤ ਕੀਤਾ ਗਿਆ। ਇਸ ਯਾਤਰਾ ਦੀ ਵਿਸ਼ੇਸ਼ ਗੱਲ ਇਹ ਰਹੀ ਕਿ ਇਸ ਯਾਤਰਾ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸ਼ਸਤਰਾਂ ਨੂੰ ਸ਼ਾਮਿਲ ਕੀਤਾ ਗਿਆ, ਜਿਨ੍ਹਾਂ ਦੀ ਬਦੌਲਤ ਉਹਨਾਂ ਨੇ ਚੱਪੜਚਿੜੀ ਦੀ ਜੰਗ ਹਾਸਲ ਕੀਤੀ ਸੀ ਅਤੇ ਖਾਲਸਾ ਰਾਜ ਦੀ ਸਥਾਪਨਾ ਕੀਤੀ ਸੀ। ਯਾਤਰਾ ਦੇ ਨਾਲ ਗੱਤਕਾ ਪਾਰਟੀਆਂ ਅਤੇ ਕੀਰਤਨੀਆਂ ਕੀਰਤਨੀ ਜਥਿਆਂ ਦੇ ਵੱਲੋਂ ਬਾਣੀ ਦਾ ਸਰਵਣ ਕੀਤਾ ਗਿਆ। ਉੱਥੇ ਦੂਜੇ ਪਾਸੇ ਭਾਰਤੀ ਰਾਜਪੂਤ ਸਭਾ ਦੇ ਵੱਲੋਂ ਇਸ ਯਾਤਰਾ ਦਾ ਸਵਾਗਤ ਕੀਤਾ ਗਿਆ।
ਜੀ ਦਾ ਤਿੰਨ ਸੌ ਪੰਜਾਹ ਸਾਲਾ ਜਨਮ ਦਿਹਾੜੇ ਦਾ ਸਾਲ ਚੱਲ ਰਿਹਾ ਹੈ। ਅਸੀਂ ਪੈਂਤੀ ਸਮਾਗਮ ਕਰ ਚੁੱਕੇ ਹਾਂ ਅਤੇ ਅੱਜ ਇਹ ਯਾਤਰਾ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਭਵਨ ਰਕਬਾ ਤੋਂ ਚੱਲੀ ਹੈ, ਚੱਪੜਚਿੜੀ ਜਾ ਰਹੀ ਹੈ। ਉਹ ਇਤਿਹਾਸਕ ਜੰਗ ਦਾ ਮੈਦਾਨ ਜਿੱਥੇ ਵਜ਼ੀਰ ਖਾਨ ਦਾ ਖਾਤਮਾ ਕਰਕੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤੀ, ਅੱਜ ਉਸ ਮਹਾਨ ਯੋਧੇ ਜਰਨੈਲ ਦਾ ਜਿੱਥੇ ਜਨਮ ਦਿਹਾੜਾ ਮਨਾ ਰਹੇ ਹਾਂ। ਇਹ ਖੁਸ਼ੀਆਂ ਭਰਿਆ ਦਿਹਾੜਾ, ਕਿਉਂਕਿ ਉਸ ਜੰਗ ਤੋਂ ਜਿੱਤ ਤੋਂ ਬਾਅਦ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਉਸ ਮਹਾਨ ਯੋਧਾ ਜਿਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਉਹ ਮਹਾਨ ਯੋਧਾ ਜਿਨੇ ਅੱਜ ਮੈਂ ਸਮਝਦਾ ਅੱਜ ਉਹ ਦੇਸ਼ ਦੇ ਅੰਦਰ ਹਾਲਾਤ ਬਣੇ ਨੇ ਜਿਹੜੇ ਬਾਬਾ ਬੰਦਾ ਬਹਾਦਰ ਨੇ ਤਾਂ ਮੁਜ਼ਾਰਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਸੀ, ਅੱਜ ਮਾਲਕਾਂ ਨੂੰ ਅਸੀਂ ਦੁਬਾਰਾ ਮੁਜ਼ਾਰੇ ਬਣਾਉਣ ਜਾ ਰਹੇ ਹਾਂ।
ਸਿੰਘ ਬਹਾਦਰ ਜੀ ਦਾ ਜਿਹੜਾ ਦਿਵਸ ਮਨਾ ਰਹੇ ਨੇ, ਬਾਬਾ ਜੀ ਇੱਥੋਂ ਲੈ ਕੇ ਚੱਪਣਚਿੜੀ ਜਾ ਰਹੇ ਨੇ। ਅਸੀਂ ਉਹਨਾਂ ਦਾ ਇੱਥੋਂ ਸਾਰਿਆਂ ਦਾ ਆਇਆਂ ਦਾ, ਆਪਣੇ ਰਾਜਪੂਤ ਸਭਾ ਵੱਲੋਂ, ਆਪਣੀ ਸਾਰੀ ਪੰਚਾਇਤ ਵੱਲੋਂ, ਰਾਜਪੂਤ ਸਭਾ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੇ ਉਹਨਾਂ ਦੀ ਟੀਮ ਵੱਲੋਂ, ਸਾਰਿਆਂ ਵੱਲੋਂ ਉਹਨਾਂ ਦਾ ਇੱਥੇ ਆਇਆਂ ਦਾ ਆਓ ਭਗਤ ਕੀਤਾ। ਇੱਥੇ ਆਇਆਂ ਦਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਉਹ ਇੱਥੇ ਆ ਕੇ ਸਾਡੇ ਸਾਰਿਆਂ ਦਾ ਨਾਲ ਮਿਲ ਕੇ ਔਰ ਉਹ ਅੱਗੇ ਗਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਉਧਰ ਲੋਧੀ ਕਲੱਬ ਦੇ ਵਿੱਚ ਮਿਸਟਰ ਐਂਡ ਮਿਸਿਸ ਇੰਡੀਆ ਦੋ ਹਜ਼ਾਰ ਵੀਹ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਅਮਿਤ ਤ੍ਰਿਪਾਠੀ ਮਿਸਟਰ ਇੰਡੀਆ ਦੋ ਹਜ਼ਾਰ ਵੀਹ ਚੁਣੇ ਗਏ ਅਤੇ ਦੂਜੇ ਪਾਸੇ ਸਨੇਹਾ ਵੈਦ ਨੇ ਮਿਸਿਸ ਇੰਡੀਆ ਦੋ ਹਜ਼ਾਰ ਵੀਹ ਦਾ ਖਿਤਾਬ ਆਪਣੇ ਨਾਮ ਕੀਤਾ। ਇਸ ਦਾ ਪੂਰਾ ਆਯੋਜਨ ਲੋਧੀ ਕਲੱਬ ਦੇ ਆਯੋਜਕਾਂ ਦੇ ਵੱਲੋਂ ਕੀਤਾ ਗਿਆ।
मैं Saruchi Diwan, founder and director Imperial Glitz। तो हम टाइम टू टाइम काफ़ी अपने इवेंट्स करते हैं। आज हमारा यहाँ पे इवेंट है लुधियाना में, Mister Miss and Missus India twenty twenty। तो हमने अपने कोविड का ध्यान रखते हुए, लॉकडाउन के कारण हमने थोड़ी कम गैदरिंग में अपने पहले हमने पिक्चर्स एंड टैलेंट से हमने सिलेक्ट करे अपने कंटेस्टेंट। तो आज हमने उनको क्राउनिंग के लिए यहाँ बुलाया है, तो और हमने उनकी क्राउनिंग करी। हमारा काफ़ी अच्छा इवेंट रहा है, तो जिसमें हमारे पास मिस्टर के विनर रहे हैं अमित त्रिपाठी एंड मिसेस इंडिया ट्वेंटी ट्वेंटी की विनर रही है स्नेहा वेद। और साथ ही साथ हमने Mister Missus and Miss India International का टाइटल दिया है, जिसमें मेधा श्री मिसेस में विनर रहे हैं और चीना वेद मिस इंडिया इंटरनेशनल ट्वेंटी ट्वेंटी की विजेता रही हैं।
Hello, I am Medha Shri, मैं मेकअप आर्टिस्ट हूँ। आज यहाँ पे लोधी क्लब में सुरुचि जी द्वारा जो इम्पल ग्लिट्स द्वारा जो शो मॉडलिंग शो आयोजित किया गया है। इसमें सभी जो न्यू कमर्स हैं, उनको बहुत अच्छा प्लेटफॉर्म दिया गया है। मुझे भी आज मिसेस इंडिया इंटरनेशनल का अवार्ड मिला है, सो मैं बहुत खुश हूँ। I am very happy. Thank you, thank you so much. लड़कियों के लिए ये मैसेज है कि अपने टैलेंट को दबा के नहीं रखना चाहिए। अपनी डिज़ायर है, कुछ लड़कियां हैं जो मॉडलिंग में जाना चाहती हैं, बट किसी कारण वो नहीं जा पाती हैं, तो अपनी डिज़ायर को दबाइए मत, पार्टिसिपेट कीजिए। बहुत अच्छा प्लेटफॉर्म है, तो आप इसमें आइए, पार्टिसिपेट कीजिए। अभी नाइन्थ दिसंबर को चंडीगढ़ में होने जा रहा है, निमृत आएंगी, छोटी सरदारनी, आप सबको पता ही है। तो ये शो दोबारा होगा वहाँ पे, तो आप सब आइए, पार्टिसिपेट कीजिए, अपने जो आपका कॉन्फिडेंस है उसको बूस्टअप कीजिए। Thank you.
Well, I am Cheena, born and raised in Ludhiana. Firstly मैंने इस चीज़ में ज्वाइन करा, पार्टिसिपेट करा और मैं इस चीज़ की विनर बनी हूँ मिस इंडिया इंडिया इंटरनेशनल। तो मैं बहुत ज़्यादा एक्साइटेड हूँ। मुझे बहुत अच्छा अवार्ड मिला है because of Medha the ma'am है, उनके लिए, उनकी वजह से मैंने ये करा और मेरे पेरेंट्स ने मुझे बहुत अच्छा अपॉर्चुनिटी दिया है कि जहाँ तक मैं पहुँची हूँ और ये इम्पीरियल ग्लिट्स है। और फर्स्टली एंड लास्ट thank मैं कर रही हूँ सुरुचि मैम दीवान का, जिन्होंने मुझे ये अवार्ड गिफ्ट करा है। Last at last I am thanking to you Medhashree ma'am and also Suruchi ma'am Diwan.
Raikot ਦੇ ਸਰਕਾਰੀ ਹਸਪਤਾਲ ਵਿੱਚ ਡਾਕਟਰ ਅਲਕਾ ਮਿੱਤਲ ਦੀ ਅਗਵਾਈ ਵਿੱਚ ਵਿਸ਼ਵ ਮਾਨਸਿਕ ਸਿਹਤ ਦਿਵਸ ਮਨਾਇਆ ਗਿਆ। ਇਸ ਮੌਕੇ ਕਰਵਾਏ ਗਏ ਸੈਮੀਨਾਰ ਦੇ ਦੌਰਾਨ ਡਾਕਟਰ ਸ਼ਿਵਾਂਗੀ ਲੋਮੇਸ਼ ਨੇ ਆਏ ਹੋਏ ਮਰੀਜ਼ਾਂ ਨੂੰ ਮਾਨਸਿਕ ਰੋਗਾਂ ਸੰਬੰਧੀ ਜਾਣਕਾਰੀ ਦਿੱਤੀ ਅਤੇ ਮਾਨਸਿਕ ਤਣਾਅ ਨੂੰ ਦੂਰ ਕਰਨ ਦੇ ਕਈ ਨੁਕਤੇ ਵੀ ਸਾਂਝੇ ਕੀਤੇ। ਉੱਥੇ ਹੀ ਸਰਕਾਰੀ ਹਸਪਤਾਲ ਦੇ ਵਿੱਚ ਮਾਨਸਿਕ ਰੋਗਾਂ ਸੰਬੰਧੀ ਮਿਲਦੀਆਂ ਸਹੂਲਤਾਂ ਤੋਂ ਵੀ ਉਹਨਾਂ ਨੇ ਜਾਣੂ ਕਰਵਾਇਆ।
ਤੇ ਅੱਜ ਜਿਵੇਂ ਆਪਾਂ ਨੂੰ ਪਤਾ ਆ ਕਿ ਵਰਲਡ ਮੈਂਟਲ ਹੈਲਥ ਡੇ ਹੈ, ਤੇ ਇਸ 'ਤੇ ਅਸੀਂ ਆਪਣੇ ਹੋਸਪਿਟਲ ਦੇ ਵਿੱਚ ਇੱਕ ਸੈਮੀਨਾਰ ਰੱਖਿਆ। ਜਿੰਨੇ ਵੀ ਲੋਕ ਮਿਲੇ, ਜਿੰਨੇ ਵੀ ਪੇਸ਼ੈਂਟਸ ਆਏ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਦੱਸਿਆ ਕਿ ਅੱਜ ਦੇ ਦੌਰ ਦੇ ਵਿੱਚ ਚੱਲਦੀਆਂ ਸਾਰੀ ਮਾਨਸਿਕ ਜਿਹੜੀਆਂ ਆਪਣੀਆਂ ਉਹ ਬਿਮਾਰੀਆਂ ਨੇ, ਉਹਨਾਂ ਬਾਰੇ ਜਾਣੂ ਕਰਵਾਇਆ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਹਰ ਬਿਮਾਰੀ ਦਾ ਇਲਾਜ ਲੋਕ ਸਮਝਦੇ ਨੇ, ਪਰ ਲੋਕਾਂ ਨੂੰ ਲੱਗਦਾ ਹੈ ਕਿ ਮਾਨਸਿਕ ਬਿਮਾਰੀ ਬਾਰੇ ਕੋਈ ਗੱਲ ਕਰਕੇ ਰਾਜ਼ੀ ਨਹੀਂ ਹੈਗਾ। ਅਤੇ ਉਹਨਾਂ ਨੂੰ ਇਹ ਗੱਲਾਂ ਸਮਝਾਈਆਂ ਕਿ ਜੋ ਤੁਸੀਂ ਮਹਿਸੂਸ ਕਰਦੇ ਹੋ, ਉਹ ਸਾਰੀਆਂ ਚੀਜ਼ਾਂ ਨੋਰਮਲ ਨੇ ਅਤੇ ਤੁਹਾਨੂੰ ਇਸ ਬਾਰੇ ਗੱਲ ਕਰਨੀ ਚਾਹੀਦੀ ਹੈ।
ਤੇ ਜਾਣ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਸੁਰਖੀਆਂ ਤੇ। ਲੁਧਿਆਣਾ ਦੇ ਕਈ ਇਲਾਕਿਆਂ ਵਿੱਚ ਰਹੇਗੀ ਬਿਜਲੀ ਬੰਦ, ਗਿਆਰਾਂ ਤੇ ਬਾਰਾਂ ਅਕਤੂਬਰ ਨੂੰ ਬਿਜਲੀ ਬੰਦ ਰੱਖਣ ਦਾ ਐਲਾਨ, ਤਕਨੀਕੀ ਖਰਾਬੀਆਂ ਨੂੰ ਦੂਰ ਕਰਨ ਦੇ ਲਈ ਲਿਆ ਫੈਸਲਾ। ਹਾਥਰਸ ਘਟਨਾ ਨੂੰ ਲੈ ਕੇ ਸੜਕਾਂ ਤੇ ਉਤਰਿਆ ਦਲਿਤ ਸਮਾਜ, ਇਨਸਾਫ ਦੇ ਲਈ ਪੰਜਾਬ ਬੰਦ ਦਾ ਦਿੱਤਾ ਸੱਦਾ, ਵੱਖ-ਵੱਖ ਥਾਈਂ ਹੋਏ ਧਰਨੇ ਪ੍ਰਦਰਸ਼ਨ।
ਸਾਹਮਣੇ ਆਇਆ ਦਿਲਕੰਬਾਊ ਮਾਮਲਾ, ਦੋ ਮਹੀਨੇ ਦੇ ਮਾਸੂਮ ਤੇ ਢਾਇਆ ਦਾਦੀ ਨੇ ਕਹਿਰ, ਦਾਦੀ ਤੇ ਹੀ ਲੱਗੇ ਆਪਣੇ ਪੋਤੇ ਨੂੰ ਜਲਾਉਣ ਦੇ ਦੋਸ਼, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਰਾਏਕੋਟ ਵਿਖੇ ਮਨਾਇਆ ਵਿਸ਼ਵ ਮਾਨਸਿਕ ਸਿਹਤ ਦਿਵਸ, ਮਾਨਸਿਕ ਰੋਗਾਂ ਦੇ ਬਾਰੇ ਪਾਇਆ ਚਾਨਣਾ, ਦੱਸੇ ਮਾਨਸਿਕ ਰੋਗਾਂ ਤੋਂ ਬਚਣ ਦੇ ਉਪਾਅ। ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਜਨਮ ਸ਼ਤਾਬਦੀ। ਲੁਧਿਆਣਾ ਤੋਂ ਚੱਪੜਚਿੜੀ ਤੱਕ ਕੱਢੀ ਗਈ ਯਾਤਰਾ, ਯਾਤਰਾ ਦੇ ਵਿੱਚ ਸ਼ਸਤਰਾਂ ਨੂੰ ਵੀ ਕੀਤਾ ਗਿਆ ਸੁਸ਼ੋਭਿਤ। ਲੁਧਿਆਣਾ ਖਬਰਨਾਮਾ ਵਿੱਚ ਫਿਲਹਾਲ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।